KD World Punjabi news ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਅਸੀਂ ਮੌਜੂਦ ਹਾਂ ਤਲਵੰਡੀ ਸਲੇਮ ਵਿਖੇ, ਜਿੱਥੇ ਕਿ ਹੈਪੀ ਸੰਧੂ ਜੀ, ਜਿਹੜੇ ਕਿ ਸੂਬਾ ਪੰਜਾਬ ਦੇ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਜਿਨ੍ਹਾਂ ਵੱਲੋਂ ਬੀਤੇ ਕੁਝ ਦਿਨ ਪਹਿਲੇ ਸਾਡੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਹੋਣਾ ਤੇ ਕੁਝ ਇਲਜ਼ਾਮ ਲਗਾਏ ਗਏ, ਕੁਝ ਐਲੀਗੇਸ਼ਨ ਉਹਨਾਂ ਵੱਲੋਂ ਪੇਸ਼ ਕੀਤੇ ਗਏ। ਆਓ ਜਾਣਦੇ ਹਾਂ ਇਹਦੀ ਕੀ ਸੱਚਾਈ ਹੈ ਔਰ ਕੀ ਕਹਿਣਾ ਚਾਹੁੰਦੇ ਨੇ ਅ, ਹੈਪੀ ਸੰਧੂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲੇ ਪ੍ਰਧਾਨ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ। ਸਰੋਤਿਆਂ
ਪ੍ਰਧਾਨ ਸਾਹਿਬ, ਤੁਹਾਡੇ ਵੱਲੋਂ ਇਲਜ਼ਾਮ ਲਗਾਏ ਗਏ ਸਾਡੇ ਬੀਬੀ ਐਮਐਲਏ ਹਲਕਾ ਵਿਧਾਇਕ ਨਕੋਦਰ ਹੋਣਾ ਤੇ, ਔਰ ਉਹ ਇਲਜ਼ਾਮਾਂ ਦੀ ਕਿੰਨੀ ਕੁ ਸੱਚਾਈ ਹੈ? ਇੱਕ ਵੀਡੀਓ ਅ, ਸਾਰੇ ਦਰਸ਼ਕਾਂ ਨੇ ਵੇਖੀ ਔਰ ਵਾਇਰਲ ਹੋ ਰਹੀ ਹੈ, ਸਾਡੇ ਹਲਕਾ ਨਕੋਦਰ ਸਮੇਤ ਪੰਜਾਬ 'ਚ ਪੂਰੇ ਵਾਇਰਲ ਹੋ ਰਹੀ ਹੈ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਤੁਹਾਡਾ ਹੈ?
ਕਹਾਣੀ ਲਗਭਗ ਤਿੰਨ ਮਹੀਨੇ ਪੁਰਾਣੀ ਆ, ਜਦੋਂ ਪਿੰਡ ਬੁਰਜ ਹਸਨ ਦੇ ਉੱਤੋਂ ਡੋਡਿਆਂ ਦਾ ਵਪਾਰੀ ਸਮਗਲਰ ਫੜਿਆ ਗਿਆ, ਜਿਹਨੂੰ ਛੁਡਾਉਣ ਵਾਸਤੇ ਬੀਬੀ ਜੀ ਦੇ ਜਿਹੜਾ ਓ ਐਸ ਡੀ ਕਰਤਾ ਧਰਤਾ ਆ, ਉਹਦੇ ਥਰੂ ਚਾਲੀ ਲੱਖ ਰੁਪਏ ਦਾ ਲੈਣ ਦੇਣ ਹੋਇਆ। ਇਹ ਸਾਰੀ ਗੱਲ ਦਾ ਮੇਰਾ ਖਿਆਲ ਬੱਚਾ ਬੱਚਾ ਜਾਣਦਾ ਹਲਕੇ ਦਾ। ਬੱਚੇ ਬੱਚੇ ਨੂੰ ਛੱਡ ਵੀ ਦਈਏ, ਇੰਟੈਲੀਜੈਂਸ ਦੀ ਰਿਪੋਰਟ ਬਣ ਕੇ ਗਈ ਹੋਈ ਆ। ਮੈਡਮ ਜੀ ਨੂੰ ਚਾਹੀਦਾ, ਮੇਰੇ 'ਤੇ ਜੋ ਕਹਿੰਦੇ ਆ ਮੈਂ ਤਾਂ ਦੇ ਹੀ ਦੂੰਗਾ ਪ੍ਰੂਫ, ਉਹਨੂੰ ਜਨਤਕ ਕਰਾਉਣ। ਦੂਜੀ ਗੱਲ, ਐਮ ਐਲ ਏ ਸਾਹਿਬ ਸਾਡੇ ਕਹਿੰਦੇ ਆ ਵੀ ਵਡਾਲਾ ਸਾਹਿਬ ਨੇ ਵੀ ਐਲੀਗੇਸ਼ਨ ਲਾਏ ਸੀ। ਚਲੋ ਉਹਨਾਂ ਜਿਸ ਤਰੀਕੇ ਨਾਲ ਆਪਣੇ ਹਿਸਾਬ ਨਾਲ ਲਾਏ ਸੀ, ਮੈਂ ਵੀ ਲਾਏ ਆ। ਜਿਹੜੀ ਗੱਲ ਵਡਾਲਾ ਸਾਹਿਬ ਦੀ, ਉਹ ਕਹਿੰਦੇ ਕਿ ਵਡਾਲਾ ਸਾਹਿਬ ਦੇ ਬੰਦੇ ਜਿਹੜੇ ਆ ਉਹ ਵੇਚਦੇ ਰਹੇ, ਚਿੱਟਾ ਵੇਚਦੇ ਰਹੇ, ਨਸ਼ਾ ਵੇਚਦੇ ਰਹੇ ਵਡਾਲਾ ਸਾਹਿਬ ਦੇ ਨਾਲ। ਵਡਾਲਾ ਸਾਹਿਬ ਕਹਿੰਦੇ ਬੀਬੀ ਜੀ ਵੇਚਦੀ ਆ। ਮੈਂ ਤਾਂ ਦੋਨਾਂ ਨੂੰ ਇਹ ਕਹਿੰਦਾ ਵੀ ਆਪਾਂ ਇਸ ਚੱਕਰ 'ਚੋਂ ਬਾਹਰ ਨਿਕਲੀਏ। ਜੇ ਬੀਬੀ ਜੀ ਕਹਿੰਦੇ ਮੈਂ ਤਾਂ ਜਾਂਚ ਲਈ ਤਿਆਰ ਹਾਂ, ਪੁਲਿਸ ਦੇ ਕੋਲ ਜਾਂਚ ਲਈ ਤਿਆਰ ਹਾਂ, ਤੇ ਦਿਓ ਸਵੇਰੇ ਲਿਖ ਕੇ, ਆਪਾਂ ਹਾਈ ਕੋਰਟ ਦੇ ਕਿਸੇ ਮੌਜੂਦਾ ਜੱਜ ਦੇ ਕੋਲੋਂ ਜਾਂਚ ਕਰਾਉਂਦੇ ਹਾਂ, ਠੀਕ ਹੈ ਨਾ? ਆਪਾਂ ਬਾਰਾਂ ਤੋਂ ਹੀ ਕਰਾਉਂਦੇ, ਗਿਆਰਾਂ ਬਾਰਾਂ ਤੋਂ, ਜਦੋਂ ਕਾਰੋਬਾਰ ਨਸ਼ਿਆਂ ਦਾ ਸ਼ੁਰੂ ਹੋਇਆ, ਉਦੋਂ ਅਕਾਲੀ ਸਰਕਾਰ ਸੀ ਅਤੇ ਤੁਸੀਂ ਉਸ ਸਰਕਾਰ ਦੇ ਵਿੱਚ ਭਾਈਵਾਲ ਸੀ। ਉਸੇ ਸਰਕਾਰ ਦੇ ਦਸ ਸਾਲ ਤੁਸੀਂ ਵੀ ਨਾਲ ਹੀ ਕੱਟੇ ਵਡਾਲਾ ਸਾਹਿਬ ਦੇ। ਅੱਜ ਤੁਸੀਂ ਕਹਿੰਦੇ ਵਡਾਲਾ ਸਾਹਿਬ ਨਸ਼ੇ ਵਿਕਾਉਂਦੇ ਸੀ। ਜੇ ਵਡਾਲਾ ਸਾਹਿਬ ਨਸ਼ੇ ਵਿਕਾਉਂਦੇ ਸੀ, ਇਹਦਾ ਮਤਲਬ ਆਪਾਂ ਨਾਲ ਰਹੇ ਹਾਂ। ਆਪਾਂ ਕੀ ਕਰਦੇ ਸੀ? ਆਪਾਂ ਸਾਬਤ ਕਰਨ ਦੀ ਇਹ ਕੋਸ਼ਿਸ਼ ਕਰ ਰਹੀ ਪਾਗਲ ਸਾਹਮਣੇ ਵਾਲਾ। ਮੈਂ ਅੱਜ ਤੱਕ ਮੇਰਾ ਖਿਆਲ ਨਹੀਂ ਕਿਤੇ ਦੇਖਿਆ ਹੋਣਾ ਮਾਈਨਿੰਗ ਦੇ ਪਰਚੇ ਬੀਬੀ ਐਮ ਐਲ ਏ ਸਾਹਿਬ 'ਤੇ ਹੋਏ ਹੋਏ ਆ। ਯਾਰ, ਮੈਂ ਲੇਡੀਜ਼ ਦੇ ਕਦੇ ਸੁਣਿਆ ਨਹੀਂ ਮਾਈਨਿੰਗ ਦੇ ਪਰਚੇ, ਮੈਂ ਨਹੀਂ ਸੁਣਿਆ ਅੱਜ ਤੱਕ। ਚੰਗੇ ਘਰਾਂ ਦੀਆਂ ਜਿਹੜੀਆਂ ਲੇਡੀਜ਼ ਹੁੰਦੀਆਂ, ਉਹਨਾਂ ਦੇ ਮਾਈਨਿੰਗ ਦੇ ਪਰਚੇ ਜਾਂ ਸ਼ਰਾਬ ਦੇ ਪਰਚੇ ਜਾਂ ਕੋਈ ਇੱਦਾਂ ਦੇ ਪਰਚੇ ਮੈਂ ਨਹੀਂ ਕਦੇ ਸੁਣੇ। ਆਹ ਸੈਵਨ ਕੋਈ ਲੜਾਈ ਝਗੜਾ ਹੋ ਗਿਆ ਹੋਵੇ, ਵਿਚਾਰੇ 'ਤੇ ਕਿਸੇ ਪਰਚਾ ਹੋ ਗਿਆ ਹੋਵੇ, ਪਰ ਇਹਨਾਂ ਤੇ ਮਾਈਨਿੰਗ ਦੇ ਮੈਂ ਕਿਹਾ ਦੋ ਪਰਚੇ, ਇੱਕ ਨਵੇਂ ਸ਼ਹਿਰ 'ਚ, ਇੱਕ ਹੋਰ ਆ, ਉਹਦਾ ਤੁਸੀਂ ਕੱਢ ਲਿਓ, ਜਿਹਨਾਂ ਨੇ ਆਪਣੇ ਜਦੋਂ ਪੇਪਰ ਭਰੇ ਉਹਦੇ ਵਿੱਚ ਵੀ ਦਿੱਤਾ। ਅਤੇ ਜੇ ਬੀਬੀ ਜੀ ਆਪਣੇ ਮਾਈਨਿੰਗ ਦੇ ਪਰਚੇ ਦਾ ਪਤਾ, ਮਾਈਨਿੰਗ ਤਾਂ ਕਰਦੇ ਸੀ ਨਾ, ਇਹਦਾ ਮਤਲਬ ਗਲਤ ਕੰਮ ਤਾਂ ਆਪਾਂ ਕਰਦੇ ਸੀ ਨਾ ਪਹਿਲਾਂ ਵੀ। ਅਤੇ ਅੱਜ ਆਪਾਂ ਆਪਣੇ ਆਪ ਨੂੰ ਕਿਉਂ ਸਾਬਤ ਕਰ ਰਹੇ ਹਾਂ ਕਿ ਆਪਾਂ ਦੁੱਧ ਧੋਤੇ ਹਾਂ?
ਸਾਰਾ ਹਲਕਾ ਜਾਣਦਾ, ਸਾਰਾ ਲਗਭਗ ਮੇਰਾ ਖਿਆਲ ਜ਼ਿਲ੍ਹਾ ਜਾਣਦਾ ਆਪਾਂ ਕੀ ਕਾਰੋਬਾਰ ਕਰਦੇ ਹਾਂ, ਕੀ ਕੁਛ ਆਪਣੇ ਕੋਲ ਪਹਿਲਾਂ ਸੀ, ਕੀ ਕੁਛ ਆਪਣੇ ਕੋਲ ਹੋਣਿਆ। ਕੋਈ ਨਹੀਂ, ਹੌਲੀ ਹੌਲੀ ਸਾਰਾ ਕੁਝ ਜਨਤਕ ਕਰ ਦਾਂਗਾ, ਸਾਰਾ ਕੁਛ ਹੀ ਆ ਰਿਹਾ ਆਪਣੇ ਕੋਲ। ਤੁਸੀਂ ਕਹਿ ਰਹੇ ਵੀ ਉਹ ਹਿੱਲਿਆ ਹੋਇਆ ਬੰਦਾ।
ਪ੍ਰਧਾਨ ਸਾਹਿਬ, ਤੁਸੀਂ ਆਖਿਆ ਕਿ ਇਹ ਜਿਹੜੇ ਤੁਹਾਡੇ ਕੋਲ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ, ਤੁਹਾਡੇ ਤੋਂ ਕੁਝ ਪ੍ਰੂਫ ਨੇ ਔਰ ਉਹਨਾਂ ਨੂੰ ਲੈ ਕੇ ਤੁਸੀਂ ਜਲਦ ਹਾਈ ਕੋਰਟ ਜਾ ਰਹੇ ਹੋ, ਇਹਦੇ ਵਿੱਚ ਕਿੰਨੀ ਸੱਚਾਈ ਹੈ?
ਹੰਡਰਡ ਪਰਸੈਂਟ ਜਾਵਾਂਗਾ ਜੀ, ਕੋਈ ਇਹਦੇ 'ਚ ਦੋ ਰਾਏ ਨਹੀਂ ਹੈਗੀ। ਮੇਰੇ ਰੁਝੇਵੇਂ ਇੱਕ ਟਰੱਕ ਯੂਨੀਅਨ ਦਾ ਪੰਜਾਬ ਦਾ ਨਵਾਂ ਨਿਯੁਕਤ ਪ੍ਰਧਾਨ ਨਵਾਂ ਨਿਯੁਕਤ ਹੋਇਆ, ਇੱਕ ਤਾਂ ਉਹਦੇ ਸਾਰੇ ਮਿਲਣ ਵਾਲਿਆਂ ਦਾ ਮੀਟਿੰਗਾਂ ਦਾ ਸਿਲਸਿਲਾ ਉਹ ਚੱਲ ਰਿਹਾ। ਦੂਜਾ ਮੇਰਾ ਆਪਣਾ ਤੇਰ੍ਹਾਂ ਤਰੀਕ ਨੂੰ ਉਹਦਾ ਪ੍ਰੋਗਰਾਮ ਸੰਘਰਸ਼ ਦਾ ਸ਼ੁਰੂਆਤ ਹੋ ਰਹੀ ਹੈ, ਸੋਲਾਂ ਨੂੰ ਕਿਸਾਨ ਜਥੇਬੰਦੀਆਂ ਰਲ ਕੇ ਸੰਘਰਸ਼ ਕਰ ਰਹੇ, ਉਹਨੂੰ ਲੈ ਕੇ ਮੀਟਿੰਗਾਂ ਦੇ ਸਿਲਸਿਲਿਆਂ ਦੇ ਵਿੱਚ ਬਿਜੀ ਹਾਂ। ਮੇਰਾ ਖਿਆਲ ਸੋਲਾਂ ਸਤਾਰਾਂ ਤਰੀਕ ਨੂੰ ਫ੍ਰੀ ਹੋ ਜਾਊਂਗਾ, ਵੀਹ ਤਰੀਕ ਦੇ ਆਸ-ਪਾਸ ਹਾਈ ਕੋਰਟ ਜਾਵਾਂਗਾ। ਵਕੀਲ ਸਾਹਿਬ ਨੂੰ ਕਹਿ ਤਾ ਕਿ ਤਿਆਰੀ ਕਰੋ ਕੇਸ ਦੀ, ਜ਼ਰੂਰ ਲੈ ਕੇ ਜਾਵਾਂਗਾ। ਦੂਜਾ ਜਿਹੜਾ ਇਹ ਤਾਂ ਮਾਮਲਾ ਲੈ ਕੇ ਜਾਣਾ, ਦੂਜਾ ਜਿਹੜਾ ਮਾਮਲਾ ਇਹ ਲੈ ਕੇ ਜਾਣਾ ਕਿ ਐਮ ਐਲ ਏ ਸਾਹਿਬ ਕਹਿੰਦੇ ਆ ਕਿ ਸੰਧੂ ਬੋਲਣ ਲੱਗਾ ਮਰਿਆਦਾ ਨਹੀਂ ਰੱਖਦਾ। ਮੈਂ ਤਾਂ ਮਰਿਆਦਾ ਦੇ ਵਿੱਚ ਚਲੋ ਮਾੜਾ ਮੋਟਾ ਇੱਕ ਅੱਧਾ ਲਫ਼ਜ਼ ਕਿਤੇ ਗਾਂਹ ਨਿਕਲ ਗਿਆ ਹੋਊਗਾ, ਚਲੋ ਟਰੱਕਾਂ ਵਾਲਿਆਂ ਸਾਨੂੰ ਤੁਹਾਡੇ ਜਿੰਨੇ ਐਮ ਐਲ ਏ ਜਿੰਨੀ ਅਕਲ ਵੀ ਨਹੀਂ ਹੁੰਦੀ, ਘੱਟ ਹੁੰਦੀ ਤੁਹਾਡੇ ਨਾਲ।
ਪ੍ਰਧਾਨ ਸਾਹਿਬ, ਇਹ ਗੱਲ ਤੁਸੀਂ ਸਹੀ ਕਹਿ ਰਹੇ ਹੋ। ਇੱਕ ਜੇ ਆਪਾਂ ਗੱਲ ਕਰੀਏ, ਤੁਹਾਡੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਉਹਨੂੰ ਲੈ ਕੇ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਨੇ ਬੀਬੀ ਇੰਦਰਜੀਤ ਕੌਰ ਮਾਨ, ਜਿਹੜੇ ਕਿ ਸਾਡੇ ਹਲਕਾ ਵਿਧਾਇਕ ਨੇ, ਉਹਨਾਂ ਨਾਲ ਗੱਲਬਾਤ ਕੀਤੀ ਔਰ ਉਹਨਾਂ ਉਸ ਆਡੀਓ ਰਿਕਾਰਡਿੰਗ ਅਸੀਂ ਸੁਣੀ ਹੈ, ਉਹਦੇ ਵਿੱਚ ਵੀ ਕੁਝ ਇਲਜ਼ਾਮ ਉਹਨਾਂ ਵੱਲੋਂ ਵੀ ਤੁਹਾਡੇ ਵੱਲ ਲਗਾਏ ਗਏ ਕਿ ਇਹ ਸੰਧੂ ਸਾਹਿਬ ਪਾਗਲ ਨੇ ਔਰ ਉਹਨਾਂ ਦਾ ਸਿਰ ਫਿਰਿਆ ਹੋਇਆ ਹੈ, ਦਿਮਾਗ ਨਹੀਂ ਠੀਕ, ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਵੱਲੋਂ ਕਹੀਆਂ ਗਈਆਂ। ਤੇ ਕੀ ਵੀਡੀਓ ਵੇਖੀ ਹੈ ਤੁਸੀਂ ਉਹ?
ਹਾਂ, ਮੈਂ ਵੀ ਦੇਖੀ, ਮੇਰੇ ਬਾਅਦ 'ਚ ਖਿਆਲ 'ਚ ਆਈ ਹੈ, ਮੈਂ ਵੀ ਧਿਆਨ 'ਚ ਆਈ, ਮੈਂ ਵੀ ਦੇਖੀ ਕਿ ਭੇਜੀ ਗਈ। ਦੇਖੋ, ਪਾਗਲ ਆ, ਸਿਰ ਫਿਰਿਆ ਆ, ਮੈਂ ਕੀ ਆ, ਲਗਭਗ ਨੱਬੇ ਦੇ ਕਰੀਬ ਟਰੱਕ ਯੂਨੀਅਨ ਦੇ ਮੈਨੂੰ ਹਲੇ ਨਵਾਂ ਨਿਯੁਕਤ ਪ੍ਰਧਾਨ ਹੋਏ, ਚਾਰ ਦਿਨ ਪਹਿਲਾਂ ਵੋਟਾਂ ਪਾ ਕੇ ਚੁਣਿਆ। ਪਾਗਲ ਬੰਦੇ ਨੂੰ ਤਾਂ ਕੋਈ ਪਿੰਡ ਦਾ ਪੰਚ ਨਹੀਂ ਬਣਾਉਂਦਾ। ਐਮ ਐਲ ਏ ਸਾਹਿਬ, ਮੈਂ ਅਸਤੀਫਾ ਦਿੱਤਾ ਜਦੋਂ ਮੈਂ ਨਾ ਮੇਰੇ 'ਤੇ ਕੋਈ ਐਲੀਗੇਸ਼ਨ ਲਾਇਆ ਵੀ ਜੀ ਇਹ ਫਲਾਨਾ ਜੀ ਫਲਾਨਾ ਕਰਦਾ ਜੀ, ਇਹਨਾਂ ਬਹੁਮਤ ਨਹੀਂ ਹੈਗਾ, ਲੋਕ ਘੱਟ ਆ, ਮੈਂ ਅਸਤੀਫਾ ਦਿੱਤਾ। ਸਰਕਾਰ ਨੇ ਅਰਜੀ ਅੱਟੀ 'ਤੇ ਜ਼ੋਰ ਲਾਇਆ, ਮਿਨਿਸਟਰ ਸਾਹਿਬਾਨ ਵੀ ਲੱਗੇ ਰਿਹਾ, ਤੁਸੀਂ ਵੀ ਜ਼ੋਰ ਲਾਇਆ ਵੀ ਹੈਪੀ ਸੰਧੂ ਲੈ ਜਾਵੇ। ਹੈਪੀ ਸੰਧੂ ਦੁਬਾਰਾ ਫਿਰ ਬਿਨਾਂ ਵਿਰੋਧ ਦੇ, ਬਿਨਾਂ ਕਿਸੇ ਇਲੈਕਸ਼ਨ ਦੇ, ਉਵੇਂ ਬਹੁਤ ਸੰਮਤੀ ਨਾਲ ਸਰਬਸੰਮਤੀ ਨਾਲ ਬਣਦਾ, ਪਰ ਮੈਂ ਕਿਹਾ ਨਹੀਂ, ਇਵੇਂ ਨਹੀਂ ਬਣਨਾ, ਵੋਟਾਂ ਪਵਾਓ। ਵੋਟਾਂ ਪਵਾ ਕੇ ਲਗਭਗ ਨੱਬੇ ਤੋਂ ਉੱਤੇ ਵੋਟਾਂ ਪੈ ਗਈਆਂ, ਅਜੇ ਵੀ ਵੋਟਾਂ ਲੋਕੀ ਭੇਜੀ ਜਾ ਰਹੇ WhatsApp ਦੇ ਉੱਤੇ, ਸੌ ਸੌ ਕ੍ਰੋਸ ਕਰ ਜਾਣਾ। ਜਿਹੜਾ ਯੂਨੀਅਨ ਦਾ ਪ੍ਰਧਾਨ ਹੁੰਦਾ, ਤੁਸੀਂ ਵੀ ਸਮਝਦੇ ਹੋ ਕਿ ਇੱਕ ਟਰੱਕ ਯੂਨੀਅਨ ਦੇ ਵਿੱਚ ਪੰਜ ਸੌ ਤੋਂ ਹਜ਼ਾਰ ਟਰੱਕ ਹੁੰਦਾ, ਉਹਨਾਂ ਦਾ ਪਹਿਲਾਂ ਨੁਮਾਇੰਦਾ ਹੁੰਦਾ, ਫਿਰ ਉਹ ਵੋਟ ਪਾਉਂਦਾ। ਅਤੇ ਮੇਰਾ ਖਿਆਲ ਸਿਰਫਰੇ ਬੰਦੇ ਹੁੰਦੇ ਨਹੀਂ ਮੇਰਾ ਖਿਆਲ ਵੋਟ ਕੋਈ ਪਾ ਸਕਦਾ। ਸਿਰਫਰਿਆ ਬੰਦਾ ਸਰਕਾਰਾਂ ਨਾਲ, ਹਾਂ ਠੀਕ ਆ, ਸਿਰਫਰੇ ਉਹ ਹੁੰਦੇ ਆ ਜਿਹੜੇ ਸਰਕਾਰਾਂ ਨਾਲ ਲੜਦੇ ਆ, ਉਹ ਸਿਰਫਰੇ ਹੁੰਦੇ ਆ। ਉਹ ਤਾਂ ਹਮੇਸ਼ਾ ਹੀ ਜਾਂ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ, ਜਾਂ ਉਹਨਾਂ ਨੂੰ ਸਿਰਫਰੇ ਕਿਹਾ ਜਾਂਦਾ, ਜਾਂ ਉਹਨਾਂ ਨੂੰ ਕੁਛ ਹੋਰ ਇੱਦਾਂ ਦਾ ਵਰਡ ਬੋਲੋ, ਕੋਈ ਫਰਕ ਨਹੀਂ। ਬੀਬੀ ਜੀ, ਇਹਦਾ ਵੀ ਜਵਾਬ ਤੇਰੇ ਤੋਂ ਲੈਣਾ, ਇਹਦਾ ਵੀ ਆਪਾਂ ਜਵਾਬ ਆਪ ਤੇਰੇ ਤੋਂ ਜਲਦ ਲੈ ਰਹੇ ਹਾਂ। ਤੇਰੇ 'ਤੇ ਇੱਕ ਹੋਰ ਮਾਨਹਾਨੀ ਦਾ ਕੇਸ ਕਰਾਂਗਾ, ਉਹਨੂੰ ਨਕੋਦਰ ਦੀ ਅਦਾਲਤ ਵਿੱਚ ਕਰਾਂਗਾ, ਉਹਦਾ ਵੀ ਜਵਾਬ ਨਾਲ ਟੈਨਸ਼ਨ ਨਾ ਲੈ, ਤਿਆਰੀ ਖਿੱਚ ਲੈ। ਆਪਾਂ ਹੁਣ ਕੋਰਟ 'ਚ ਹੀ ਖੇਡਣਾ ਆ, ਕਿਉਂਕਿ ਜਿਹੜਾ ਬਾਹਰ ਦੀ ਲੜਾਈ ਆ ਨਾ, ਉਹ ਤਾਂ ਸਾਰੇ ਲੜ ਲੈਂਦੇ ਆ, ਆਪਾਂ ਕੋਰਟ ਕਚਹਿਰੀ 'ਚ ਲੜਾਂਗੇ। ਦੂਜੀ ਗੱਲ, ਤੈਨੂੰ ਭਰੋਸਾ, ਤੈਨੂੰ ਲੋਕਾਂ ਨੇ ਜਿਤਾਇਆ, ਮੈਂ ਅਸਤੀਫਾ ਦੇ ਕੇ ਦੁਬਾਰਾ ਪ੍ਰਧਾਨ ਬਣਿਆ, ਦੇ ਅਸਤੀਫਾ, ਤੈਨੂੰ ਪਤਾ ਲੱਗੇ ਤੇਰੀ ਜ਼ਮਾਨਤ ਜ਼ਬਤ ਨਾ ਹੋ ਗਈ, ਦੇ ਕੇ ਤੇ ਦੇਖਦੇ ਅਸਤੀਫਾ।
ਮੈਂ ਕਹਿੰਦਾ ਅਸਤੀਫਾ ਦੇ ਕੇ ਤਾਂ ਦੇਖ। ਦੂਜੀ ਗੱਲ, ਚਲੋ ਯਾਰ ਜੇ ਅਸਤੀਫਾ ਵੀ ਨਹੀਂ ਦੇਣਾ, ਮੈਂ ਤਾਂ ਇਹ ਕਹਿੰਦਾ ਇੱਦਾਂ ਕਰ ਕਿਸੇ ਦਿਨ ਨਕੋਦਰ ਹਲਕੇ ਦਾ ਇਕੱਠ ਰੱਖ ਲਾ, ਬਰਾਬਰ ਰੱਖੂ ਹੈਪੀ ਸੰਧੂ। ਹੈਪੀ ਸੰਧੂ ਕੋਈ ਪੋਲੀਟਿਕਸ ਨਹੀਂ ਕਰਦਾ, ਨਾ ਮੈਂ ਕਿਸੇ ਪੋਲੀਟੀਸ਼ੀਅਨ ਪਾਰਟੀ ਦੇ ਨਾਲ ਹੁਣ ਅੱਜ ਕੱਲ੍ਹ ਹੈਗਾ। ਪਰ ਮੈਂ ਕਹਿੰਦਾ ਕਿਉਂਕਿ ਮੈਂ ਛੱਡ ਦਿੱਤੀਆਂ ਸਾਰੀਆਂ ਪੋਲੀਟੀਸ਼ੀਅਨ ਪਾਰਟੀਆਂ, ਯੂਜ਼ ਹੀ ਕਰਦੀਆਂ ਬੰਦੇ ਨੂੰ, ਸਿਰਫ ਉਹਦੇ ਨਾਲ ਰਹੂੰਗਾ ਜਿਹੜੇ ਟਰੱਕਾਂ ਵਾਲਿਆਂ ਦਾ ਕੰਮ ਕਰੂਗਾ, ਉਹਦੀ ਜੈ ਜੈਕਾਰ ਕਰਾਵਾਂਗਾ। ਇਹ ਪਿਛਲੇ ਮੇਰੇ ਖਿਆਲ ਮੈਂ ਛੇ ਮਹੀਨੇ ਤੋਂ ਚਾਰ ਮਹੀਨੇ ਤੋਂ ਰੌਲਾ ਪਾ ਰਿਹਾ। ਮੈਂ ਕਹਿੰਦਾ ਕਿ ਇੱਕ ਨਰੋਲ ਇਕੱਠ ਕਰਦੇ ਹਾਂ, ਤੁਸੀਂ ਆਪਣਾ ਸੱਦੋ, ਤੁਹਾਡੀ ਸਰਕਾਰ ਆ, ਸਰਕਾਰੀ ਦਰਬਾਰ ਆ, ਇੱਕ ਮੈਂ ਬਰਾਬਰ ਰੱਖੂੰ, ਇੱਕੋ ਦਿਨ ਦਾ ਟਾਈਮ ਹੋਊਗਾ, ਆਪਾਂ ਦੇਖ ਲੈਂਦੇ ਲੋਕ ਕਿਹਦੇ ਨਾਲ ਆ, ਸਿਰ ਫਿਰਿਆ ਕੌਣ ਆ ਤੇ ਕੌਣ ਨਹੀਂ ਸਿਰ ਫਿਰਿਆ। ਜੇ ਆਪਾਂ ਪੰਜਾਬ ਦਾ ਰੱਖਣਾ ਆ ਤਾਂ ਉਹਦਾ ਮੈਂ ਮੇਰਾ ਖਿਆਲ ਫਰਵਰੀ ਦੇ ਵਿੱਚ ਮੈਂ ਰੱਖ ਹੀ ਰਿਹਾ ਆ। ਸੀ ਐਮ ਸਾਹਿਬ ਨੇ ਫਰਵਰੀ ਦੇ ਵਿੱਚ ਨਕੋਦਰ ਆਉਣ ਦਾ ਪ੍ਰੋਗਰਾਮ ਹੈਗਾ, ਉਹ ਤਾਂ ਆਪਾਂ ਨਕੋਦਰ ਦੇ ਵਿੱਚ ਰੈਲੀ ਕਰਾ ਹੀ ਰਹੇ ਹਾਂ। ਉਹ ਤੈਨੂੰ ਪਤਾ ਲੱਗ ਜੂ ਸਿਰ ਫਿਰਿਆ ਕੌਣ ਆ। ਸਿਰ ਫਿਰੇ ਦੇ ਵਾਸਤੇ ਲੋਕੀ ਜੇ ਮੈਂ ਸਵੇਰੇ ਕਾਲ ਕਰਾਂ, ਸ਼ਾਮ ਨੂੰ ਪੰਜ ਹਜ਼ਾਰ ਬੰਦਾ ਆ ਜਾਊਗਾ, ਆਉਣਾ ਉਸ ਤੋਂ ਤੇਰ੍ਹਾਂ ਤਰੀਕ ਨੂੰ, ਦੇਖ ਲਿਓ ਸਿਰ ਫਿਰਿਆ ਕੀ ਕਰਦਾ।
ਸੰਧੂ ਸਾਹਿਬ, ਜਿਵੇਂ ਕਿ ਤੁਹਾਡੇ ਵੱਲੋਂ ਇੰਨੇ ਗੰਭੀਰ ਇਲਜ਼ਾਮ ਲਗਾਏ ਗਏ ਮੌਜੂਦਾ ਐਮ ਐਲ ਏ ਨੇ ਸਾਡੇ ਬੀਬੀ ਇੰਦਰਜੀਤ ਕੌਰ ਮਾਨ, ਔਰ ਅ, ਕੋਈ ਪਰਸਨਲ ਰੰਜਿਸ਼ ਜਾਂ ਕੋਈ ਤੁਹਾਡੀ ਦੁਸ਼ਮਣੀ ਕਿਉਂ, ਮਤਲਬ ਤੁਹਾਡੇ ਵੱਲੋਂ ਐਲੀਗੇਸ਼ਨ ਤੁਸੀਂ ਲਗਾ ਰਹੇ ਹੋ, ਤੁਹਾਡੇ ਕੋਲ ਤੁਸੀਂ ਕਹਿ ਰਹੇ ਹੋ ਕੋਈ ਸਾਡੇ ਤੋਂ ਪ੍ਰੂਫ ਵੀ ਨੇ, ਉਸ ਤੋਂ ਇਲਾਵਾ ਕੋਈ ਗੱਲਬਾਤ?
ਦੇਖੋ, ਪਹਿਲਾਂ ਮੇਰੀ ਕੋਈ ਰੰਜਿਸ਼ ਨਹੀਂ। ਮੇਰਾ ਖਿਆਲ ਮੈਂ ਲਗਭਗ ਦੋ ਮਹੀਨੇ ਪਹਿਲਾਂ ਇਹਨਾਂ ਦੇ ਘਰ ਵੀ ਗਿਆ। ਇਹ ਅਸਲ ਦੇ ਵਿੱਚ ਕੀ ਹੋਇਆ ਆ ਨਾ, ਇਹਦੇ ਸਿਰ ਨੂੰ ਦਿਮਾਗ ਨੂੰ ਚੜ੍ਹ ਗਿਆ, ਐਮ ਐਲ ਏ ਸ਼ਿਪ ਦਿਮਾਗ ਨੂੰ ਚੜ੍ਹੀ ਹੋਈ ਆ। ਮੈਂ ਦੂਜੀ ਗੱਲ ਕਹਿੰਦਾ, ਮੇਰੀ ਕੋਈ ਰੰਜਿਸ਼ ਨਹੀਂ, ਮੈਂ ਇਹਦੇ ਘਰ ਚੱਲ ਕੇ ਗਿਆ ਸੀ, ਸਾਡੀ ਐਮ ਐਲ ਏ ਸਤਿਕਾਰਯੋਗ ਆ, ਸਾਡਾ ਫਰਜ਼ ਬਣਦਾ ਯਾਰ ਜੇ ਆਪਾਂ ਕੋਈ, ਮੈਂ ਨਾ ਸ਼੍ਰੀ ਗੁਰੂ ਹਰਕ੍ਰਿਸ਼ਨ ਚੈਰੀਟੇਬਲ ਟਰਸਟ ਖੋਲ੍ਹਿਆ, ਲਗਭਗ ਤੀਹ ਮਰਲੇ ਜਗ੍ਹਾ ਜਿਹੜੀ ਸਾਡੇ ਪਰਿਵਾਰ ਨੇ ਦਿੱਤੀ ਹੈ, ਅੱਸੀ ਨੱਬੇ ਲੱਖ ਕਰੋੜ ਰੁਪਏ ਜਗ੍ਹਾ ਦਿੱਤੀ ਹੈ, ਪੱਚੀ ਤੀਹ ਲੱਖ ਬਿਲਡਿੰਗ ਬਣਾਉਣ 'ਤੇ ਲਾਇਆ, ਚਾਲੀ ਪੰਜਾਹ ਲੱਖ ਰੁਪਏ ਉਹਦੇ ਉੱਤੇ ਲਾਇਆ, ਲਗਭਗ ਦੋ ਕਰੋੜ ਰੁਪਏ ਖਰਚਿਆ। ਜਿਹੜੇ ਲੋਕਾਂ ਨੇ ਪੈਸਾ ਕਮਾਉਣਾ ਹੁੰਦਾ, ਦੋ ਦੋ ਕਰੋੜ ਰੁਪਏ ਚੈਰਿਟੀ ਨਹੀਂ ਕਰਦੇ। ਅੱਜ ਵੀ ਕਰ ਰਹੇ ਹਾਂ, ਢਾਈ ਸੌ ਰੁਪਏ 'ਚ ਫੁੱਲ ਬੋਡੀ ਚੈੱਕਅਪ ਦੇ, ਢਾਈ ਸੌ ਰੁਪਏ ਦੇ ਵਿੱਚ ਐਕਸ ਪੰਜਾਹ ਰੁਪਏ 'ਚ ਐਕਸਰੇ ਕਰਨਾ ਸ਼ੁਰੂ ਕਰਨ ਲੱਗੇ ਹਾਂ, ਦਸ ਰੁਪਏ ਡਾਕਟਰ ਦੀ ਪਰਚੀ। ਮੈਂ ਕਿਸੇ 'ਤੇ ਯਾਰ ਅਹਿਸਾਨ ਨਹੀਂ ਕਰਦਾ, ਰੱਬ ਨੇ ਦਿੱਤਾ ਆ, ਕਰਦੇ ਹਾਂ। ਜਦੋਂ ਰੱਬ ਨੇ ਜਦੋਂ ਆਪਣੇ ਆਪ ਸੰਦ ਬਣਾਈ ਜਾਂਦਾ ਆ। ਤੁਸੀਂ ਕੀ ਕਰਦੇ ਆ? ਤੁਸੀਂ ਦੱਸੋ ਕੀ ਕੀਤਾ? ਰੇਤਾ ਮਾਈਨਿੰਗ। ਮੇਰੇ 'ਤੇ ਕੋਈ ਪਰਚਾ ਦੱਸੋ ਅੱਜ ਤੱਕ ਦਾ ਪਰਚਾ। ਇਤਿਹਾਸ ਦੇ ਵਿੱਚ ਕੋਈ ਮਾੜਾ ਕੰਮ ਕਰਦਾ ਬੰਦੇ 'ਤੇ ਹਰੇਕ 'ਤੇ ਪਰਚਾ ਹੁੰਦਾ, ਕਿਉਂ ਨਹੀਂ ਹੁੰਦਾ? ਕੋਈ ਦੇ ਦਿਓ, ਇੱਕ ਹੀ ਕੱਢ ਕੇ ਦੇ ਦਿਓ, ਹੈਪੀ ਸੰਧੂ ਤੇਰੇ 'ਤੇ ਆਹ ਪਰਚਾ ਆ। ਹਾਂ, ਦੋ ਪਰਚੇ ਮੇਰੇ 'ਤੇ ਜ਼ਰੂਰ ਹੈਗੇ ਦਿੱਲੀ ਦੇ ਵਿੱਚ, ਜਿਹੜੇ ਮੈਂ ਲਾਲ ਕਿਲ੍ਹੇ 'ਤੇ ਗਿਆ ਆ। ਇੱਕ ਲਾਲ ਕਿਲ੍ਹੇ ਪਰਚਾ ਥਾਣੇ ਹੋਇਆ ਅਤੇ ਇੱਕ ਟਰਾਂਸਪੋਰਟ ਨਗਰ 'ਚ ਹੋਇਆ। ਉਹ ਯਾਰ ਕਿਸਾਨਾਂ ਲਈ ਲੜਦੇ ਅੰਦੋਲਨ ਦੇ ਵਿੱਚ ਪਾਗਲ ਆ, ਅੰਦੋਲਨ ਨੂੰ ਲੈ ਕੇ ਪਾਗਲ ਆ, ਲੜਦਾ ਆਇਆ ਸਰਕਾਰਾਂ ਨਾਲ ਲੜਦਾ ਆ। ਅਤੇ ਮੇਰੇ ਕੋਲੋਂ ਘੱਟੋ ਘੱਟ ਪੱਚੀ ਤੋਂ ਤੀਹ ਪ੍ਰੋਗਰਾਮ ਆ, ਬੀਜੇਪੀ ਦੇ ਲੀਡਰਾਂ ਦੇ ਘਰ ਘੇਰੇ, ਦਿੱਲੀ ਗਿਆ, ਮਹੀਨਾ ਡੇਢ ਮਹੀਨਾ ਦਿੱਲੀ ਲਾ ਕੇ। ਆਪਾਂ ਕੀ ਕੀਤਾ ਪੰਜਾਬ ਲਈ? ਆਪਾਂ ਇਕੱਲਾ ਦਾ ਇਕੱਲਾ ਰੇਤਾ ਵੇਚੀ, ਮਾਈਨਿੰਗ ਕਰਾਈ ਅਤੇ ਅੱਜ ਆਪਾਂ ਕਹਿੰਦੇ ਸਾਫ਼ ਸੁਥਰੇ ਆ। ਹਾਲੇ ਸਮਾਂ ਆਉਣ ਦਿਓ, ਹੋਰ ਦੱਸਾਂਗਾ ਕਿੰਨਾ ਕੁਛ ਹੈਗਾ, ਬਹੁਤ ਕੁਛ ਹੈ ਮੈਡਮ ਜੀ। ਐਮ ਐਲ ਏ ਸਾਹਿਬ ਤਿਆਰ ਰਹੋ, ਫਿਲਮ ਚੱਲਣੀ, ਹਾਲੇ ਤਾਂ ਟ੍ਰੇਲਰ ਹੀ ਆ, ਫਿਲਮ ਪੂਰੀ ਚਲਾਵਾਂਗੇ। ਜਿਹੜੀ ਤੁਸੀਂ ਗੱਲ ਕਰਦੇ ਨਾ, ਇੰਟੈਲੀਜੈਂਸ ਕੋਲ ਫਾਈਲ ਪਈ ਆ, ਉਹਨੂੰ ਜਨਤਕ ਕਰ ਦਿਓ। ਮੈਂ ਜਾਇਆ ਸਾਰੇ ਥਾਂ 'ਤੇ, ਚੰਡੀਗੜ੍ਹ ਜਾਇਆ, ਉੱਥੇ ਜਿਹੜੇ ਜਿਹੜੇ ਵੇਚਦੇ ਉਹਨਾਂ ਦੇ ਨਾਮ ਵੀ ਹੈਗੇ ਆ, ਉਹ ਵੀ ਜਨਤਕ ਕਰੂੰਗਾ, ਉਹ ਵੀ ਦੱਸੂੰਗਾ ਕੌਣ ਕੌਣ ਵੇਚਦਾ।
ਸੰਧੂ ਸਾਹਿਬ, ਜਿਹੜੇ ਹੁਣ ਆਮ ਇਹਨਾਂ ਦੇ ਆਪ ਦੇ ਵਰਕਰ ਨੇ, ਪਾਰਟੀ ਵਰਕਰ ਜਾਂ ਇਹਨਾਂ ਦੇ ਜਿੰਨੇ ਵੀ ਵਰਕਰ ਨੇ, ਉਹਨਾਂ ਦਾ ਕਹਿਣਾ ਹੈ ਕਿ ਹੁਣ ਤੱਕ ਜਿੰਨੇ ਵੀ ਐਮ ਐਲ ਏ ਜਾਂ ਹਲਕਾ ਵਿਧਾਇਕ ਆਏ ਨੇ, ਉਹ ਰੈਗੂਲਰਲੀ ਜਿੰਨਾ ਚਾਹੀਦਾ ਸੀ ਉਹਨਾਂ ਲੋਕਾਂ ਦੇ ਵਿੱਚ ਵਿਚਰੇ ਨਹੀਂ, ਔਰ ਸਾਡੇ ਜਿਹੜੇ ਢਾਈ ਤੋਂ ਤਿੰਨ ਸਾਲ ਦਾ ਸਮਾਂ ਹੋ ਹੋ ਗਿਆ ਇਹਨਾਂ ਨੂੰ ਇਸ ਆਪ ਨੂੰ ਸੂਬਾ ਪੰਜਾਬ ਵਿੱਚ ਆਇਆਂ ਨੂੰ, ਔਰ ਉਹ ਆਖ ਰਹੇ ਨੇ ਕਿ ਸਾਡੇ ਜਿੰਨੇ ਐਮ ਐਲ ਏ ਨੇ ਲਗਾਤਾਰ ਨਿਰੰਤਰ ਆਮ ਜਨਤਾ ਵਿੱਚ ਵਿਚਰ ਰਹੇ ਨੇ ਔਰ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣ ਰਹੇ ਨੇ। ਤੁਹਾਨੂੰ ਕੀ ਲੱਗਦਾ?
ਮੈਂ ਨਸ਼ਿਆਂ ਦੇ ਖਾਤਮੇ ਦੀ ਗੱਲ ਹੀ ਕੀਤੀ ਨਾ, ਮੈਂ ਨਸ਼ਿਆਂ ਦਾ ਖਾਤਮਾ ਕਰਨਾ, ਮੈਂ ਸੱਠਾਂ ਪਿੰਡਾਂ 'ਚੋਂ ਕਰਨਾ, ਤੁਸੀਂ ਬੰਦ ਕਰੋ ਜਿਹੜਾ ਕੰਮ ਕੋਈ ਬੰਦੇ ਕਰਦੇ ਉਹਨਾਂ ਨੂੰ ਰੋਕੋ। ਅਤੇ ਮੈਂ ਤਾਂ ਉੱਚ ਅਧਿਕਾਰੀਆਂ ਨੂੰ ਵੀ ਕਹਿ ਕੇ ਆਇਆ ਕਿ ਮੈਂ ਕੰਮ ਤਾਂ ਸ਼ੁਰੂ ਕਰਨਾ ਜੇ ਰੋਕਣੇ ਆ, ਜੇ ਰੋਜ਼ ਅਸੀਂ ਲੜਾਈਆਂ ਹੀ ਲੜਨੀਆਂ ਇਹਨਾਂ ਨਾਲ, ਫਿਰ ਠੀਕ ਹੈ ਯਾਰ ਪੰਜਾਬ ਨੂੰ ਮਰਨ ਦਿਓ ਜੇ ਪੰਜਾਬ ਮਰਦਾ। ਅੱਜ ਉਹਨਾਂ ਹਾਲਾ ਘਰਾਂ ਦੇ ਹਾਲਾਤ ਦੇਖੋ ਜਿਨ੍ਹਾਂ ਦੇ ਘਰ ਦੇ ਚਿਰਾਗ ਬੁੱਝਦੇ ਆ। ਮੈਂ ਨਸ਼ਾ ਛੁਡਾਊ ਕੇਂਦਰ ਖੋਲ੍ਹ ਰਿਹਾ ਇੱਕ, ਜਲਦ ਆਪਣੇ ਪਿੰਡ 'ਚ ਖੋਲ੍ਹ ਰਿਹਾ, ਜਿਹੜਾ ਕਿ ਲਗਭਗ ਫ੍ਰੀ ਵਾਂਗ ਹੋਊਗਾ। ਜਿਹੜੇ ਜਿਹੜੇ ਨਹੀਂ ਇਲਾਜ ਕਰਾ ਸਕਦੇ ਉਹਦਾ ਫ੍ਰੀ ਕਰਾਵਾਂਗੇ, ਜਿਹੜੇ ਤਕੜੇ ਘਰਾਂ ਦੇ ਹੋਣਗੇ ਠੀਕ ਹੈ, ਉਹ ਤੋਂ ਥੋੜ੍ਹੇ ਬਹੁਤ ਰੀਜਨੇਬਲ ਪੈਸੇ ਲੈ ਲਾਂਗੇ। ਯਾਰ ਅੱਜ ਪੰਜਾਬ ਦੇ ਵਿੱਚ ਜਿਹੜੇ ਨਸ਼ਾ ਛੁਡਾਊ ਕੇਂਦਰ ਆ, ਜੇ ਕਿਤੇ ਜਾਓ ਵੀਹ ਵੀਹ ਹਜ਼ਾਰ ਰੁਪਇਆ ਮਹੀਨੇ ਦਾ ਆਮ ਬੰਦਾ ਦੇ ਨਹੀਂ ਸਕਦਾ। ਹੋ ਕੀ ਰਿਹਾ ਪੰਜਾਬ ਦੇ ਨਾਲ? ਗੋਲੀਆਂ 'ਤੇ ਲਾ ਰਹੇ ਆ, ਗੋਲੀਆਂ 'ਤੇ ਲੱਗ ਰਹੇ ਬੱਚੇ। ਉਹ ਕੀ ਕਰ ਰਹੇ ਆਪਾਂ? ਉਹਨੂੰ ਛੁਡਾ ਥੋੜ੍ਹੀ ਰਹੇ ਹਾਂ, ਉਹ ਤੋਂ ਲੈ ਕੇ ਗੋਲੀ 'ਤੇ ਲਾ ਤਾ ਆ, ਜਦੋਂ ਉਹਨੂੰ ਫੇਰ ਮਿਲ ਜਾਂਦਾ ਫੇਰ ਕਰ ਲੈਂਦਾ। ਉਹਦੇ ਨਾਲ ਪੰਜਾਬ ਦੇ ਵਿੱਚ ਲੁੱਟ ਖੋਹਾਂ ਵਧੀਆਂ। ਮੇਰੀ ਸੋਚ ਆ ਯਾਰ ਜੇ ਕੋਈ ਚੰਗਾ ਪੰਜਾਬ ਲਈ ਆਪਾਂ ਕਰ ਲਈਏ। ਦੇਖੋ ਆਪਾਂ ਧਰਤੀ 'ਤੇ ਆਏ ਹਾਂ, ਮੈਂ ਜੇ ਟਰਸਟ ਖੋਲ੍ਹਿਆ, ਮੇਰੇ ਇਕੱਲੇ ਖੋਲ੍ਹਣ ਨਾਲ ਕੀ ਹੋਊਗਾ ਯਾਰ? ਜੇ ਮੈਂ ਕਹਿ ਦੇਵਾਂ ਠੀਕ ਹੈ, ਰੋਜ਼ ਦਸ ਵੀਹ ਪੰਜਾਹ ਬੰਦੇ ਇਲਾਜ ਕਰਾ ਕੇ ਜਾਂਦੇ। ਬੀਬੀ ਜੀ ਉੱਦਣ ਵੀ ਤੁਸੀਂ ਮੈਨੂੰ ਕਹਿ ਰਹੇ ਸੀਗੇ ਤੁਸੀਂ ਸਰਕਾਰ ਨੂੰ ਦੇ ਦਿਓ ਤੇ ਹੱਥੋਂ ਚੱਲਣਾ ਨਹੀਂ, ਇਹ ਚੱਲਦਾ ਪਿਆ, ਦੋ ਮਹੀਨੇ ਹੋ ਗਏ ਆ। ਆਪਣੇ ਸਿਵਲ ਹਸਪਤਾਲ ਦੇਖੋ, ਆਪਣੀਆਂ ਡਿਸਪੈਂਸਰੀਆਂ ਦੇਖੋ, ਹਾਲਾਤ ਕੀ ਅੱਜ। ਤੁਸੀਂ ਉਹਨਾਂ ਨੂੰ ਦੇਖੋ, ਤੁਸੀਂ ਦੂਜੇ ਤੁਸੀਂ ਹਰੇਕ ਬੰਦੇ ਨੂੰ ਇਹੀ ਡਰਾਉਣ ਦੀ ਕੋਸ਼ਿਸ਼ ਕਰਦੇ, ਮੈਂ ਪਰਚਿਆਂ 'ਚ ਉਲਝ ਜਾਊਂਗਾ। ਕਿਹਾ ਸੀ ਨਾ ਉੱਦਣ, ਇਹੀ ਸਰਪੰਚ ਨਾਲ ਸੀ ਜਿਹੜੇ ਅੱਜ ਬੋ- ਅੱਜ ਮੈਂ ਕਿਹਾ ਪੀਸੀ ਵੀ ਕਰ ਰਿਹਾ ਸਰਪੰਚ ਉਹੀ ਜਿਹੜੇ ਉੱਦਣ ਮੇਰੇ ਨਾਲ ਗਏ ਸੀ। ਤੁਸੀਂ
ਸੰਧੂ ਸਾਹਿਬ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਨਸ਼ਿਆਂ ਤੇ ਗੱਲ ਕਰ ਰਹੇ ਹੋ, ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ ਤੇ ਇਹਨਾਂ ਦਾ ਮੁੱਖ ਏਜੰਡਾ ਸਿਹਤ, ਸਿੱਖਿਆ ਤੇ ਨਸ਼ਿਆਂ ਦਾ ਸੀ। ਤੁਹਾਨੂੰ ਕੀ ਲੱਗਦਾ ਨਸ਼ਿਆਂ ਤੇ, ਸਿਹਤ ਤੇ ਜਾਂ ਸਿੱਖਿਆ ਤੇ ਇਹਨਾਂ ਵੱਲੋਂ ਕਿੰਨਾ ਕੁ ਕੰਮ ਕੀਤਾ ਗਿਆ?
ਸਿਵਾਏ ਪੈਸੇ ਇਕੱਠੇ ਕਰਨ ਤੋਂ, ਸਾਨੂੰ ਬਾਕੀਆਂ ਦਾ ਮੈਨੂੰ ਪਤਾ ਨਹੀਂ, ਸਾਡੇ ਐਮ ਐਲ ਏ ਦੇ ਸਿਵਾਏ ਪੈਸੇ ਇਕੱਠੇ ਕਰਨ ਤੋਂ ਕਿੱਥੋਂ ਕਿੱਥੋਂ ਮਹੀਨਾ ਲੈਣਾ ਆ, ਉਹ ਜ਼ਰੂਰ ਚੱਲਦਾ ਆ, ਸਾਰਾ ਕੁਝ ਇਕੱਠਾ ਹੋਈ ਜਾਂਦਾ ਪਿਆ। ਟੈਨਸ਼ਨ ਨਾਲ ਸਭ ਕੁਛ ਦੇਵਾਂਗੇ ਤੁਹਾਡਾ ਬੀਬੀ ਜੀ। ਪੂਰੀ ਫਿਲਮ ਦੋ ਘੰਟੇ ਚੱਲਣੀ, ਪੂਰੀ ਫਿਲਮ ਜਿੱਡੀ ਬਣ ਜਾਣੀ, ਆਪਣੇ ਕੋਲ ਇੰਨਾ ਸਮਾਨ ਆ। ਜਿਹੜੀ ਗੱਲ ਆ ਨਾ, ਮੈਂ ਕਹਿੰਦਾ ਮੇਰੇ ਨਾਲ ਗੁੱਸਾ ਕਿਹੜੀ ਗੱਲ ਦਾ? ਇਲੈਕਸ਼ਨ ਮੈਂ ਨਹੀਂ ਲੜਨੀ, ਟਿਕਟ ਮੈਂ ਨਹੀਂ ਮੰਗਦਾ। ਪਿਛਲੀ ਵਾਰ ਤੁਹਾਡੇ ਵਾਲੀ ਟਿਕਟ ਮੰਗ ਮਿਲਦੀ ਸੀ, ਮੈਂ ਉਹ ਨਹੀਂ ਲਈ। ਮੈਂ ਨਹੀਂ ਲੜਨੀ, ਸਿਆਸਤ ਨਹੀਂ ਕਰਨੀ। ਕਿਉਂ ਸਿਆਸਤ ਕਿਉਂ ਕਰਾਂ? ਪਹਿਲਾਂ ਪੈਸੇ ਲਾਊਂਗਾ ਸਿਆਸਤ 'ਤੇ, ਫਿਰ ਲੋਕਾਂ ਦੇ ਗਲੇ ਘੁੱਟ ਕੇ ਕਮਾਊਂਗਾ। ਮੈਂ ਇਹੋ ਜਿਹੀ ਸਿਆਸਤ ਨਹੀਂ ਕਰਨੀ ਹੈਗੀ।
ਸੰਧੂ ਸਾਹਿਬ, ਇਹ ਵੀ ਆਪ ਦੇ ਲੀਡਰਾਂ ਵੱਲੋਂ ਇਹ ਵੀ ਆਖਿਆ ਜਾ ਰਿਹਾ ਕਿ ਆਪੋਜੀਸ਼ਨ ਵੱਲੋਂ ਖੜੇ ਗਏ ਕੀਤੇ ਗਏ ਇਹ ਬੰਦੇ ਨੇ ਸੰਧੂ ਸਾਹਿਬ, ਜਿਹੜੇ ਕਿ ਮੈਡਮ ਐਮਐਲਏ ਬੀਬੀ ਉਹਨਾਂ ਦੀ ਛਵੀ ਖਰਾਬ ਕਰਨਾ ਚਾਹੁੰਦੇ ਨੇ, ਕਿਉਂਕਿ ਦੋ ਹਜ਼ਾਰ ਚੌਵੀ ਜਿਹੜੀਆਂ ਚੋਣਾਂ ਨੇ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਬਿਲਕੁਲ ਨਜ਼ਦੀਕ ਨੇ ਔਰ ਆਮ ਆਦਮੀ ਪਾਰਟੀ ਨੂੰ ਢਾਹ ਲਾਉਣ ਵਾਸਤੇ ਇਹ ਤੁਸੀਂ ਗੱਲਾਂ ਕਰ ਰਹੇ ਹੋ।
ਦੇਖੋ, ਪਹਿਲੀ ਗੱਲ ਤਾਂ ਮੇਰੀ ਕੋਈ ਸਿਆਸੀ ਪਾਰਟੀ ਨਹੀਂ। ਦੂਜੀ ਗੱਲ, ਚੌਵੀ ਦੇ ਵਿੱਚ ਕੀ ਹੋਣਾ, ਮੈਂ ਕਿੱਥੇ ਹੋਣਾ, ਮੈਂ ਕਿਹਦੀ ਸਪੋਰਟ ਕਰਨੀ ਆ। ਹੋ ਸਕਦਾ ਟਰੱਕਾਂ ਦੇ ਜੋ ਮੰਗਾਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਚੱਲ ਰਹੀ, ਜੇ ਮੰਨੀਆਂ ਗਈਆਂ ਤੇ ਅਸੀਂ ਆਪ 'ਚ ਆਪ ਦੀ ਸਪੋਰਟ ਕਰਨੀ ਆ। ਮੇਰੀ ਗੱਲ ਸਮਝੇ ਸਮਝੇ ਇਹ ਗੱਲਾਂ ਢਾਹ ਲਾਉਣ ਵਾਲੀਆਂ ਜਿਹੜੀ ਗੱਲਾਂ ਮੈਂ ਕਿਹਾ ਬੀਬੀ ਜੀ ਨੂੰ ਵੀ ਡੋਡੇ ਵੇਚਣ ਵਾਲੇ ਤੋਂ ਪੈਸੇ ਲਓ, ਮੈਂ ਕਹਿੰਦਾ ਵੀ ਲੋਕਾਂ ਦੇ ਕੋਲੋਂ ਪੈਸੇ ਉਗਰਾਹੀਆਂ ਕਰੋ, ਮੈਂ ਕਹਿੰਦਾ ਲਾਟਰੀਆਂ ਵਾਲਿਆਂ ਦੇ ਕੋਲੋਂ ਪੈਸੇ ਲਓ, ਮੈਂ ਕਹਿੰਦਾ ਵੀ ਸ਼ਹਿਰ ਦੇ ਵਿੱਚ ਜਿਹੜੇ ਵਿਕਾਸ ਹੋ ਰਹੇ ਉਹ 'ਚ ਪੈਸੇ ਲਓ। ਮੈਂ ਕਹਿੰਦਾ ਵੀ ਮੈਂ ਇਹ ਗੱਲ ਕਹਿੰਦਾ ਕਿ ਇੰਟਰਲੋਕ ਦੀ ਫੈਕਟਰੀ ਦੇ ਉਦੋਂ ਇੱਕ ਰੁਪਇਆ ਇੰਟਰਲੋਕ ਦਾ ਲਓ, ਦੇਵਾਂਗਾ, ਰਿਕਾਰਡਿੰਗ ਦੇਵਾਂਗਾ, ਕਿੰਨੀ ਜਗ੍ਹਾ ਤੋਂ ਇੰਟਰਲੋਕ ਆ ਰਹੀ ਆ, ਕਿਉਂ ਨਹੀਂ ਦਿੱਤੀ? ਤਿੰਨ ਮਹੀਨੇ ਹੋ ਗਏ ਆਰ ਟੀ ਆਈ ਕਿਉਂ ਨਹੀਂ ਦਿੱਤੀ? ਤਿੰਨ ਮਹੀਨੇ ਪਹਿਲਾਂ ਆਰ ਟੀ ਆਈ ਅਪਲਾਈ ਕੀਤੀ, ਕਿਉਂ ਨਹੀਂ ਦਿੱਤੀ? ਨਾ ਦੇ, ਜਲੰਧਰ ਕਰਤੀ ਆ, ਅਪੀਲ ਕਰਤੀ ਆ, ਚੰਡੀਗੜ੍ਹ ਕਰਾਂਗਾ, ਦਊਂਗੇ ਹੀ ਜੇ ਸਾਫ਼ ਸੁਥਰੇ ਦਿਓ। ਬਹੁਤ ਕੁਛ ਹੈ ਮੈਡਮ ਜੀ, ਹਾਲੇ ਤਾਂ ਤੈਨੂੰ ਕਿਹਾ ਆ, ਕੱਲਾ ਕੱਲਾ ਦੱਸੂਗਾ ਕਿਹੜੇ ਪਿੰਡ ਕਿੱਥੋਂ ਇੱਟ ਆਈ, ਕਿੰਨੇ ਪੈਸੇ ਆਏ, ਕੀ ਕੀ ਰਿਕਾਰਡਿੰਗਾਂ ਤੁਹਾਡੀਆਂ ਹੈਗੀਆਂ, ਕੀ ਕੀ ਕਰ ਰਹੇ ਹੋ ਤੁਸੀਂ, ਸਾਰਾ ਕੁਛ ਜਨਤਕ ਕਰਾਂਗਾ। ਵਹਿਮ ਜਮਾ ਨਹੀਂ ਰੱਖਣਾ। ਤੁਹਾਨੂੰ ਮੈਂ ਕਿਹਾ ਸੀ ਸੁਧਰ ਜਾਓ ਨਸ਼ਿਆਂ ਦੇ ਖਾਤਮਾ 'ਤੇ, ਮੈਂ ਗੱਲ ਵੀ ਤੁਹਾਨੂੰ ਮਿਲਣਾ ਵੀ ਚਾਹੁੰਦਾ ਸੀ। ਮੇਰਾ ਮਕਸਦ ਤੁਹਾਨੂੰ ਮਿਲਣਾ ਕੋਈ ਹੋਰ ਨਹੀਂ ਸੀ। ਤੁਹਾਨੂੰ ਮੈਂ ਫੋਨ ਕੀਤਾ ਸੀ ਮੇਰਾ ਖਿਆਲ ਚੌਵੀ ਤਰੀਕ ਸਵੇਰੇ ਕਿ ਮੈਂ ਛੱਬੀ ਨੂੰ ਮੇਰੀ ਚੋਣ ਆ, ਛੱਬੀ ਤੋਂ ਬਾਅਦ ਮੈਂ ਮਿਲਣਾ ਚਾਹੁੰਦਾ। ਪਰ ਤੁਹਾਡੇ ਤਾਂ ਦਿਮਾਗ ਨੂੰ ਮੈਂ ਸਮਝਦਾ ਫਤੂਰ ਚੜ੍ਹਿਆ, ਤੁਸੀਂ ਤਾਂ ਮੁੜ ਕੇ ਫੋਨ ਸਾਹਮਣੇ ਚੱਕਣਾ ਮੈਂ ਤਾਂ ਨਹੀਂ ਸਮਝਦੇ। ਫਿਰ ਮੈਂ ਕਿਹਾ ਚਲੋ ਜੇ ਨਹੀਂ ਚੱਕਦੇ, ਤੁਸੀਂ ਉਲਟਾ ਕੀਤਾ ਕੀ, ਜਿਹੜੇ ਸਰਪੰਚ ਮੇਰੇ ਨਾਲ ਪਿਆਰ ਕਰਦੇ ਆ, ਨਾਲ ਤੁਰਦੇ ਆ, ਉਹਨਾਂ ਨੂੰ ਨੋਟਿਸ ਦੇ ਦਿੱਤੇ। ਉਹਨਾਂ ਸਰਪੰਚਾਂ ਨੂੰ ਨੋਟਿਸ ਦਿੱਤੇ ਨਾ, ਜਾਂਚ ਕਰਾਉਣ ਲੱਗੇ, ਕਰਾਓ ਜਾਂਚ, ਬਿਲਕੁਲ ਕਰਾਉਣੀ ਚਾਹੀਦੀ ਹੈ, ਕੋਈ ਮਾੜੀ ਗੱਲ ਨਹੀਂ। ਜੇ ਪੈਸਾ ਖਾਧਾ ਜਾਂਚ ਕਰਾਉਣੀ ਚਾਹੀਦੀ ਹੈ। ਪਰ ਆਪਾਂ ਕਰਿਆ ਕੀ ਆ ਇਹਦਾ ਦੱਸੋ, ਆਪਾਂ ਪਿੰਡਾਂ ਨੂੰ ਦਿੱਤਾ ਕੀ ਹੈ? ਵਿਕਾਸ ਦੇ ਨਾਂ 'ਤੇ ਪੈਸਾ ਕਿਹੜਾ ਦਿੱਤਾ ਕਿਸੇ ਪਿੰਡ ਨੂੰ? ਤੁਸੀਂ ਫਿਰ ਉਹ ਨਾ, ਤੁਸੀਂ ਸਾਰੇ ਹਲਕੇ ਵਿੱਚੋਂ ਜਿਹੜਾ ਅਸੀਂ ਦਸ ਦਿਨ ਰਾਤ ਇੱਕ ਕਰਕੇ ਪੈਸੇ ਇਕੱਠੇ ਕਰਕੇ ਲਿਆਏ ਸੀ, ਲਗਭਗ ਸੱਤ ਅੱਠ ਕਰੋੜ ਰੁਪਇਆ ਵਾਪਸ ਲੈ ਗਏ ਹੋ। ਆ ਮੇਰੇ ਜਿਹੜੇ ਪਿੰਡ ਆ ਪੰਜ ਸੱਤ ਦਸ ਪਿੰਡ ਜਿਹੜੇ ਮੇਰੇ ਨਾਲ ਰਹਿੰਦੇ ਹਰ ਟਾਈਮ, ਉਹਨਾਂ ਦੇ ਵਿੱਚੋਂ ਸੱਠ ਸੱਤਰ ਲੱਖ ਰੁਪਇਆ ਤੁਸੀਂ ਵਾਪਸ ਲੈ ਗਏ ਗ੍ਰਾਂਟਾਂ ਕਾਂਗਰਸ ਸਰਕਾਰ ਵੀ ਲੈ ਆਈਆਂ, ਅਤੇ ਤੁਸੀਂ ਦਿੱਤਾ ਕੁਛ ਨਹੀਂ, ਵਾਪਸ ਲੈ ਗਏ ਹੋ। ਉੱਤੋਂ ਜਾਂਚ ਕਹਿੰਦੇ ਮੈਂ ਜਾਂਚ ਕਰਾਉਣੀ ਆ, ਜਾਂਚ ਕਰਾਉਣੀ ਚਾਹੀਦੀ, ਮੈਂ ਕਹਿੰਦਾ ਬਿਲਕੁਲ ਕਰਾਉਣੀ ਚਾਹੀਦੀ ਆ, ਕੋਈ ਪੈਸੇ ਦਾ ਨੁਕਸਾਨ ਹੋਵੇ ਜਾਂਚ ਕਰਾਓ ਨਾ। ਜਿਹੜੇ ਸਰਪੰਚ ਸਾਰਿਆਂ ਦੀ ਕਰਾਓ ਜਿੰਨੇ ਮਾੜੇ ਆ, ਇਕੱਲੇ ਜਿਹੜੇ ਮੇਰੇ ਨਾਲ ਚੱਲਦੇ ਉਹੀ ਮਾੜੇ ਆ। ਤੁਸੀਂ ਜੇ ਜੇ ਕੋਈ ਬੰਦਾ ਉਹ ਉਹੀ ਮਾੜੇ ਆ। ਇੱਕ ਅਵਤਾਰ ਸਿੰਘ ਸ਼ਮਸ਼ਾਬਾਦ ਆ ਸਰਪੰਚ ਸਾਹਿਬ, ਬੜੇ ਸਿਆਣੇ ਬਜ਼ੁਰਗ ਨੇ, ਮੇਰਾ ਮੈਂ ਤਾਂ ਗੋਡੀ ਹੱਥ ਲਾਉਂਦਾ।
ਕਿਹੜਾ ਪਿੰਡ ਲਿਆ, ਕਿਹੜੇ ਪਿੰਡ ਦਾ ਨਾਮ ਲਿਆ ਤੁਸੀਂ?
ਅਵਤਾਰ ਸਿੰਘ ਜੀ ਸ਼ਮਸ਼ਾ ਇੰਟਰਵਿਊ ਕਰ ਲਿਓ ਜਾ ਕੇ, ਪਿੰਡ ਦਾ ਵਿਕਾਸ ਹੋਇਆ ਦੇਖ ਲਓ ਜਾ ਕੇ।
ਅਵਤਾਰ ਸਿੰਘ ਸ਼ਮਸ਼ਾਬਾਦ, ਠੀਕ ਹੈ ਜੀ।
ਉਹ ਸਰਬਸੰਮਤੀ ਨਾਲ ਬਹੁਤੀ ਵਾਰੀ ਬਣ ਜਾਂਦੇ, ਲਗਾਤਾਰ ਪੰਜ ਵਾਰੀ ਸਰਪੰਚ ਬਣ ਗਏ। ਤੁਸੀਂ ਉਹਨਾਂ ਦੀ ਵੀ ਜਾਂਚ ਕਰਾ ਰਹੇ ਆ। ਜਿਹੜੇ ਸਰਪੰਚਾਂ ਦੀ ਮੈਂ ਗੱਲ ਕਰਦਾ, ਮੇਰਾ ਪਿੰਡ ਲੈ ਲਓ, ਲਾਗੇ ਰਹੀਮਪੁਰ ਲਾ ਲਓ, ਪੰਜ ਪੰਜ ਦਸ ਦਸ ਲੱਖ ਰੁਪਇਆ ਕੋਲੋਂ ਲਾਇਆ ਹੋਇਆ, ਕਿਉਂਕਿ ਸਰਕਾਰ ਦਾ ਸਿਸਟਮ ਹੀ ਇੱਦਾਂ ਦਾ ਆ, ਇੱਟ ਦਾ ਰੇਟ ਇਹ ਤੈਅ ਕੀਤਾ, ਉਹਨੇ 'ਚ ਕੰਮ ਹੀ ਨਹੀਂ ਹੁੰਦਾ। ਸੋ ਅਸੀਂ ਤਾਂ ਕੋਲੋਂ ਪੈਸੇ ਲਾ ਕੇ ਕੰਮ ਕਰਨ ਵਾਲੇ ਇਨਸਾਨ ਆ, ਅਸੀਂ ਖਾਣਾ, ਪਰ ਚਲੋ ਯਾਰ ਜਾਂਚ ਕਰਾਉਣੀ ਕਰਾਓ ਜਾਂਚ, ਦਾ ਕੋਈ ਮੈਨੂੰ ਹੈ ਨਹੀਂ ਗਾ।
ਪਰ ਮੈਂ ਇਹ ਕਹਾਂਗਾ, ਨਸ਼ਾ ਮੁਕਤ ਕਰਨ ਦੀ ਸਹੁੰ ਖਾਧੀ ਆ, ਉਹ ਕਰਨਾ ਆ। ਉਹਦੇ ਰਾਹ ਦੇ ਵਿੱਚ ਜਿਹੜਾ ਵੀ ਆਊਗਾ, ਕੋਈ ਵੀ ਆਵੇ, ਚਾਹੇ ਕਿਹੜਾ ਕਿਸੇ ਵੀ ਅਹੁਦੇ 'ਤੇ ਹੋਵੇ, ਲੜਾਂਗੇ ਯਾਰ ਉਹਦੇ ਨਾਲ, ਫੇਰ ਕੀ ਹੋਇਆ, ਲੜਾਈ ਲੜਾਂਗੇ। ਪੰਜਾਬ ਦੀ ਲੜਾਈ ਲੜਨੀ ਆ, ਪੰਜਾਬ ਨੂੰ ਬਚਾਉਣਾ, ਪੰਜਾਬ ਦੀ ਜਵਾਨੀ ਨੂੰ ਬਚਾਉਣਾ। ਪਰ ਤੁਸੀਂ ਇੱਕ ਜ਼ਰੂਰ ਕਹਿ ਦਿਓ, ਦੱਸ ਦਿਓ ਕਿ ਆਪਾਂ ਕੀਤਾ ਕੀ ਪੰਜਾਬ ਲਈ। ਪਰ ਜੇ ਨਾ ਤੁਸੀਂ ਸੱਚੀ ਹੋ, ਮੈਂ ਤੁਹਾਨੂੰ ਲਾਸਟ ਵਿੱਚ ਹੱਥ ਜੋੜ ਕੇ ਬੇਨਤੀ ਕਰਦਾ, ਜੇ ਤੁਹਾਡੇ ਵਿੱਚ ਮਾੜੀ ਜਿਹੀ ਵੀ ਅਣਖ, ਮਾੜੀ ਜਿਹੀ ਸੱਚਾਈ ਤੁਹਾਡੇ 'ਚ ਹੈਗੀ ਆ, ਤੁਸੀਂ ਇੱਦਾਂ ਕਰੋ, ਸਰਕਾਰ ਨੂੰ ਲਿਖ ਕੇ ਭੇਜੋ ਕਿ ਮੇਰੀ ਜਾਂਚ ਕਰਾਈ ਜਾਵੇ। ਹਾਈ ਕੋਰਟ ਦੇ ਕਿਸੇ ਮੌਜੂਦਾ ਜੱਜ ਕੋਲੋਂ ਜਾਂਚ ਕਰਾਓ, ਗਿਆਰਾਂ ਬਾਰਾਂ ਤੋਂ ਲੈ ਕੇ ਅੱਜ ਤੱਕ, ਚਾਹੇ ਉਹ 'ਚ ਕਾਂਗਰਸ ਰਹੀ ਹੋਵੇ, ਚਾਹੇ ਮੈਂ ਵੀ ਵਿੱਚੇ ਹੋਣਾ ਆ, ਮੇਰੇ ਅੱਗੇ ਲੀਡਰ ਹੋਰ ਵੀ ਹੋਣੇ ਆ ਜੀ, ਜਿਹੜਾ ਵੀ ਦੋਸ਼ੀ ਹੋਊਗਾ ਸਾਹਮਣੇ ਆ ਜਾਊਗਾ, ਜਨਤਕ ਹੋ ਜਾਊਗਾ ਅਤੇ ਲਾਣੇ ਸਾਰੇ ਹਲਕੇ ਨੂੰ ਪਤਾ ਲੱਗ ਜੂ ਕੌਣ ਹੈਗਾ। ਜੇ ਤੁਸੀਂ ਭੱਜਦੇ ਹੋ ਇਸ ਗੱਲ ਤੋਂ ਤਾਂ ਫਿਰ ਤੁਸੀਂ ਆਪੇ ਸਮਝੋ, ਫਿਰ ਚਲੋ ਸਾਡੇ ਕੋਲ ਤਾਂ ਹੈਗਾ ਹੀ ਆ ਮਟੀਰੀਅਲ। ਪਰ ਵਧੀਆ ਗੱਲ ਹੈ ਕਿ ਤੁਸੀਂ ਆਪ ਕਰਾਓ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ।
ਇਹ ਤੇ ਸੰਧੂ ਸਾਹਿਬ, ਇਹ ਤੇ ਗੱਲ ਰਹੀ ਬੀਬੀ ਐਮ ਐਲ ਏ ਹੁਣ ਹਲਕਾ ਵਿਧਾਇਕਾ ਤੇ ਜਿਹੜੇ ਤੁਸੀਂ ਇਲਜ਼ਾਮ ਲਗਾਏ। ਇੱਕ ਕੇਂਦਰ ਸਰਕਾਰ ਵੱਲੋਂ ਜਿਹੜਾ ਹਿੱਟ ਐਂਡ ਰਨ ਦਾ ਡਰਾਈਵਰਾਂ ਵਾਸਤੇ ਕਾਨੂੰਨ ਬਣਾਇਆ ਗਿਆ, ਤੁਸੀਂ ਸੂਬਾ ਪੰਜਾਬ ਦੇ ਪ੍ਰਧਾਨ ਹੋ ਟਰੱਕ ਯੂਨੀਅਨ ਦੇ, ਉਹਦੇ ਨਾਤੇ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਜਿਹੜਾ ਕੇਂਦਰ ਸਰਕਾਰ ਵੱਲੋਂ ਡਰਾਈਵਰਾਂ ਵਾਸਤੇ ਖਾਸ ਤੌਰ ਤੇ ਹਿੱਟ ਐਂਡ ਰਨ ਦਾ ਕਾਨੂੰਨ ਬਣਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹ ਤਾਂ ਨਾ ਇੱਕ ਕਾਲਾ ਕਾਨੂੰਨ ਲੈ ਕੇ ਆਈ ਹੈ ਸੈਂਟਰ ਸਰਕਾਰ। ਦੇਖੋ, ਹਮੇਸ਼ਾ ਹੀ ਸੈਂਟਰ ਦੀ ਜਿਹੜੀ ਸਰਕਾਰ ਹੈ ਨਾ, ਇਹਨੇ ਪੰਜਾਬੀਆਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਹੁਣ ਫੇਰ ਕੀਤੀ ਆ। ਹੈ ਤਾਂ ਸਾਰੀ ਦੁਨੀਆ ਵਾਸਤੇ ਆ, ਪਰ ਕੁਦਰਤੀ ਬਦਕਿਸਮਤੀ ਹੈ ਕਿ ਲੜਨਾ ਪੰਜਾਬ ਨੇ ਹੁੰਦਾ, ਚਾਹੇ ਉਹ ਕਿਸਾਨ ਅੰਦੋਲਨ ਹੋਇਆ ਜਾਂ ਜਿੰਨੇ ਪੁਰਾਣੇ ਹੋਏ। ਤੁਸੀਂ ਪੁਰਾਣੀਆਂ ਕੁਰਬਾਨੀਆਂ ਦੇਖੋ ਆਪਣੀਆਂ, ਬਾਨਵੇਂ ਪਰਸੈਂਟ ਕੁਰਬਾਨੀਆਂ, ਦੋ ਪਰਸੈਂਟ ਆਬਾਦੀ ਪੰਜਾਬੀਆਂ ਦੀ। ਅਤੇ ਜਿਹੜਾ ਆਹ ਕਾਨੂੰਨ ਲੈ ਕੇ ਆਏ ਆ, ਇਹ 'ਤੇ ਲੜਨ ਲੱਗੇ ਆ, ਪੂਰੀ ਲੜਾਈ ਤਿਆਰੀ ਆ। ਤੇਰ੍ਹਾਂ ਤਰੀਕ ਨੂੰ ਅਸੀਂ ਜਿਹੜਾ ਹੈਗਾ ਆ ਇਹਦੀ ਸ਼ੁਰੂਆਤ ਕਰ ਰਹੇ ਹਾਂ ਲੜਾਈ ਦੀ। ਫਿਲੌਰ ਪੁਲ ਤੋਂ ਜਿਹੜਾ ਲਾਡੋਵਾਲ ਪੁਲ ਆ ਫਿਲੌਰ ਵਾਲਾ, ਉਹ ਦੋਨੋਂ ਪਾਸੇ ਤੋਂ ਬੰਦ ਕਰਾਂਗੇ। ਉਸ ਤੋਂ ਬਾਅਦ ਜਿਹੜਾ ਸੋਲਾਂ ਤਰੀਕ ਨੂੰ ਸਾਡਾ ਫਿਰ ਕਿਸਾਨਾਂ ਦੇ ਨਾਲ ਜਿਹੜੀ ਜਥੇਬੰਦੀਆਂ ਆ ਉਹਨਾਂ ਨਾਲ ਲੈ ਕੇ ਬੰਦ ਆ। ਫਿਰ ਕਿਸਾਨ ਜਥੇਬੰਦੀਆਂ ਨੇ ਨੇ ਵੀ ਆਪਣੀਆਂ ਮੰਗਾਂ ਦੇ ਵਿੱਚ ਪਾਤਾ ਉਹਨੂੰ, ਚਲੋ ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਪਹਿਲਾਂ ਇੱਕ ਤਾਂ ਮੈਨੂੰ ਬਦਕਿਸਮਤੀ ਪੰਜਾਬ ਦੀ ਮੈਂ ਸਮਝਦਾ ਕਿ ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਕਾਨੂੰਨ ਕੀ ਆ। ਕਾਨੂੰਨ ਸਿੱਧਾ ਸਿੱਧਾ ਡਰਾਈਵਰ ਦੇ ਅਗੇਂਸਟ ਆ, ਟਰੱਕ ਡਰਾਈਵਰ ਦੇ ਨਹੀਂ ਹੈਗਾ। ਜ਼ਿਆਦਾ ਲੋਕ ਟਰੱਕ ਡਰਾਈਵਰ ਦੇ ਕਹਿੰਦੇ ਆ। ਐਕਸੀਡੈਂਟ ਹੋ ਗਿਆ ਕਿਸੇ ਤੋਂ, ਕਿਸੇ ਦਾ ਕਸੂਰ ਆ, ਸੱਤ ਤੋਂ ਦਸ ਸਾਲ ਸਜ਼ਾ, ਦਸ ਲੱਖ ਰੁਪਏ ਜੁਰਮਾਨਾ। ਜੇ ਉਹਦਾ ਕਸੂਰ ਘੱਟ ਵੀ ਪਾਇਆ ਗਿਆ ਤਾਂ ਪੰਜ ਲੱਖ ਰੁਪਈਆ, ਸੱਤ ਲੱਖ ਜੁਰਮਾਨਾ, ਪੰਜ ਸਾਲ ਸਜ਼ਾ। ਪੰਜ ਸਾਲ ਸਜ਼ਾ ਦਾ ਮਤਲਬ ਕੀ ਹੈ? ਤਿੰਨ ਸਾਲ ਤੋਂ ਉੱਤੇ ਸਜ਼ਾ ਹੋਵੇ ਤਾਂ ਐਂਟੀਸਪੇਟਰੀ ਬੇਲ ਨਹੀਂ ਹੁੰਦੀ। ਅਤੇ ਕੀ ਪੰਜਾਬ ਦੀਆਂ ਸਾਡੀਆਂ ਧੀਆਂ ਜੇਲ੍ਹਾਂ 'ਚ ਜਾਣਗੀਆਂ? ਯਾਰ ਜੇਲ੍ਹਾਂ 'ਚ ਤਾਂ ਨਸ਼ੇ ਵੇਚਣ ਵਾਲੇ ਲੋਕ ਜਾਂਦੇ, ਮਾੜੇ ਲੋਕ ਜਾਂਦੇ ਆ। ਅਤੇ ਜੇ ਐਕਸੀਡੈਂਟ ਦਾ ਸੈਵਨ ਹੁੰਦਾ, ਉਹਦੇ 'ਚ ਇਹਨਾਂ ਨੇ ਕੀਤਾ ਕੀ ਆ? ਐਸ ਸੀ ਐਕਟ ਦੇ ਵਿੱਚ ਜਿਹੜੀ ਧਾਰਾ ਜੋੜੀ ਆ ਇੱਕ ਸੌ ਛੇ, ਉਹਦੇ 'ਚ ਇਹ ਕਿਹਾ ਵੀ ਜਿਹੜਾ ਹੱਤਿਆ ਦਾ ਮਾਮਲਾ ਆ ਉਹਦੇ ਬਰਾਬਰ ਇਹਨੂੰ ਸਜ਼ਾ ਹੋਊਗੀ। ਉਹ ਹੱਤਿਆ ਤਾਂ ਬੰਦਾ ਜਾਣ ਬੁੱਝ ਕੇ ਕਰਦਾ ਆ। ਜਿਹੜਾ ਐਕਸੀਡੈਂਟ ਤੇ ਸਹਿਮਨ ਹੁੰਦਾ, ਕੌਣ ਚਾਹੁੰਦਾ ਮੇਰੇ ਗੱਡੀ 'ਚ ਲੈ ਕੇ ਕੁੱਤਾ ਵੀ ਮਰੇ, ਚਾਹੇ ਉਹ ਕਾਰ ਚਲਾਉਂਦਾ ਚਾਹੇ ਮੋਟਰਸਾਈਕਲ ਚਲਾਉਂਦਾ। ਪਰ ਅੱਜ ਪੰਜਾਬ ਦੇ ਇੱਕੋ ਇੱਕ ਗੱਲ ਦੇਖੀ ਜਾਂਦੀ, ਜਦੋਂ ਕੋਈ ਗੱਲ ਹੁੰਦੀ ਆ ਇਹ ਟਰੱਕਾਂ ਵਾਲੇ ਲੜਦੇ ਆ। ਠੀਕ ਹੈ ਯਾਰ, ਤੁਸੀਂ ਨਹੀਂ ਲੜਨਾ ਤੁਹਾਡੀ ਮਰਜ਼ੀ ਆ, ਅਸੀਂ ਤਾਂ ਪੰਜਾਬ ਦੀ ਲੜਾਈ ਲੜਨੀ ਆ, ਪੰਜਾਬ ਨੂੰ ਬਚਾਉਣਾ ਆ, ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣਾ, ਦੋ ਹੀ ਟਾਰਗੇਟ ਆ, ਦੋਨਾਂ 'ਤੇ ਲੜਾਈ ਲੜਾਂਗੇ। ਸੋ ਤੁਸੀਂ ਸਮਾਂ ਦਿੱਤਾ, ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਇਹ ਸਨ ਸੂਬਾ ਪੰਜਾਬ ਦੇ ਟਰੱਕ ਯੂਨੀਅਨ ਦੇ ਪ੍ਰਧਾਨ ਹੈਪੀ ਸੰਧੂ ਜੀ, ਤੁਸੀਂ ਵੇਖ ਰਹੇ ਸੀ KD World Punjabi news.